ਉਹਦੀ ਆਰਗੇਨਾਈਜੇਸ਼ਨਲ ਸੈਕਟਰੀ ਬਣਾਤਾ ਜੀ।
ਪਿੱਛੇ ਸਾਫ਼ ਆ ਜੀ।
ਅੱਜ ਪੰਜਾਬ ਦਾ ਜਗਦੀਸ਼ ਖਾਲਸਾ ਜੀ, ਜਥੇਬੰਦਕ ਸਕੱਤਰ ਪੰਜਾਬ ਦਾ ਬਣਾਇਆ।
ਸਾਹਮਣੇ ਦੇਖੋ ਜੀ, ਸਾਹਮਣੇ।
ਬੋਲੇ ਸੋ ਨਿਹਾਲ। ਵਧਾਈਆਂ ਬਹੁਤ ਬਹੁਤ ਖਾਲਸਾ ਜੀ।
ਉਹਨਾਂ ਦੇ ਨਾਲ ਸੰਗਤ ਜੀ ਔਰ ਵੀ ਇੱਥੇ ਪਹੁੰਚੇ ਸੀ, ਧੰਨਵਾਦ ਕਰਦੇ। ਹੁਣ ਆਪਣਾ ਪ੍ਰੋਫੈਸਰ ਸਾਹਿਬ ਜੀ ਦਾ ਸਨਮਾਨ ਕੀਤਾ ਜਾਏਗਾ। ਉਹਦੇ ਬਾਅਦ ਨਾਲ ਗਿੱਲ ਸਾਹਿਬ ਜੀ ਨੂੰ। ਸੋ ਮੈਂ ਬੇਨਤੀ ਕਰੂੰਗਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹੁਣ ਮੈਂ ਪ੍ਰੋਫੈਸਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣੇ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨ ਔਰ ਖਾਲਸਾ ਜੀ ਨੂੰ ਵਧਾਈ ਦੇ ਪਾਤਰ ਨੇ ਵਧਾਈ।
ਜਿਹੜਾ ਵੋਟਾਂ ਪਾ ਕੇ ਉੱਥੇ ਭੇਜੀਏ, ਤਾਂ ਕਿ ਜਿਹੜੇ ਸਾਡੇ ਹੋਰ ਮਸਲੇ ਨੇ, ਉਹ ਵੀ ਇਹ ਹੱਲ ਕਰਾ ਸਕਣ। ਸੋ ਮੈਂ ਫਿਰ ਖਾਲਸਾ ਜੀ ਦਾ ਵੀ ਧੰਨਵਾਦ ਕਰਦਾ ਜੀ, ਜਿਨ੍ਹਾਂ ਦੀ ਬਦੌਲਤ ਸਾਰੀ ਸੰਗਤ ਦੇ ਦਰਸ਼ਨ ਕਰ ਰਹੇ ਹਾਂ। ਪ੍ਰੈਸ ਵਾਲੇ ਵੀਰ ਸਾਡੇ, ਕਿਉਂਕਿ ਸ਼ਾਮ ਦੇ ਨੂੰ ਖਬਰਾਂ ਭੇਜਦੇ ਨੇ, ਬੜਾ ਬਿਜ਼ੀ ਸਮਾਂ ਹੁੰਦਾ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਦੂਮਾਜਰਾ ਸਾਹਿਬ, ਲੋਕ ਸਭਾ ਚੋਣਾਂ ਦਾ ਜਿਵੇਂ ਬਿਗਲ ਵੱਜ ਚੁੱਕਾ ਹੈ, ਤੁਸੀਂ ਅੱਜ ਖਰੜ ਦੇ ਵਿੱਚ ਕਿੰਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ, ਤਾਂ ਕੀ ਕਹੋਗੇ?
ਅੱਜ ਮੈਂ ਸਮਝਦਾ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਮੈਨੂੰ ਉਮੀਦਵਾਰ ਬਣਾਉਣ ਤੋਂ ਬਾਅਦ ਭਾਵੇਂ ਹਰ ਰੋਜ਼ ਵੱਡੀ ਪੱਧਰ ਤੇ ਲੋਕ ਕਾਂਗਰਸ ਪਾਰਟੀ ਤੇ ਆਪ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਕਾਫਲੇ ਸ਼ਾਮਲ ਹੋ ਰਹੇ ਨੇ, ਪਰ ਅੱਜ ਸਰਦਾਰ ਜਗਦੀਸ਼ ਸਿੰਘ ਜੀ ਖਾਲਸਾ ਤੇ ਇਹਨਾਂ ਦੇ ਤਕਰੀਬਨ ਤਿੰਨ ਦਰਜਨ ਤੋਂ ਵੀ ਵੱਧ ਜਿਹੜੇ ਸਾਥੀ ਨੇ, ਸਹਿਯੋਗੀ ਨੇ, ਉਹਨਾਂ ਦਾ ਕਾਂਗਰਸ ਤੇ ਆਪ ਪਾਰਟੀ ਨੂੰ ਛੱਡ ਕੇ ਸਾਡੇ ਕਾਫਲੇ ਵਿੱਚ ਸ਼ਾਮਲ ਹੋਣਾ ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਦੇ ਲੋਕਾਂ ਨੇ ਆਪਣਿਆਂ ਦੀ ਪਹਿਚਾਣ ਕਰ ਲਈ। ਪੰਜਾਬ ਦੇ ਲੋਕਾਂ ਨੇ ਬੇਗਾਨਿਆਂ ਨੂੰ ਪਛਾੜਤਾ, ਆਪਣਿਆਂ ਨੂੰ ਅਪਣਾ ਲਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬੀਆਂ ਦੀ ਇਕਲੌਤੀ ਖੇਤਰੀ ਪਾਰਟੀ ਆ, ਜਿਹੜੀ ਪੰਜਾਬ ਦੇ ਹੱਕਾਂ ਲਈ ਲੜਦੀ ਆ, ਪੰਜਾਬ ਦੀ ਇੱਜ਼ਤ, ਮਾਣ, ਸਨਮਾਨ ਲਈ ਲੜਦੀ ਆ। ਕਾਂਗਰਸ ਪਾਰਟੀ ਨੇ ਤਾਂ ਆਪ ਪਾਰਟੀ ਦੇ ਗੰਦੇ ਛੱਪੜ 'ਚ ਵੜ ਕੇ ਆਪਣੇ ਆਪ ਨੂੰ ਲਬੇੜ ਲਿਆ।
ਆਪ ਪਾਰਟੀ ਦੇ ਸਾਰੇ ਕਲੰਕ ਆਪਣੇ ਮੱਥੇ ਤੇ ਕਾਂਗਰਸ ਪਾਰਟੀ ਨੇ ਮੜ੍ਹ ਲਏ ਔਰ ਕਾਂਗਰਸ ਦਾ ਦੋਗਲਾ ਚਿਹਰਾ, ਕਾਂਗਰਸ ਦੀ ਮੌਕਾ ਪ੍ਰਸਤੀ ਸਪਸ਼ਟ ਜੱਗ ਜ਼ਾਹਰ ਹੋ ਗਈ। ਜਦੋਂ ਸੜਕ ਤੋਂ ਪਾਰ ਜੱਫੀਆਂ ਪਾ ਰਹੇ ਨੇ ਚੰਡੀਗੜ੍ਹ ਦੇ ਵਿੱਚ, ਇੱਥੇ ਛਿੱਤਰ ਖਾ ਰਹੇ ਨੇ, ਇੱਕ ਦੂਜੇ ਨੂੰ ਗਾਲੀ ਗਲੋਚ ਕਰ ਰਹੇ ਨੇ ਕਾਂਗਰਸੀ ਤੇ ਆਪ ਵਾਲੇ। ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ। ਇੱਥੋਂ ਜਿੱਤ ਕੇ ਦੂਜੀ ਵਾਰੀ 'ਚ ਹੋਰ ਹਲਕੇ ਚਲੇ ਜਾਂਦੇ ਨੇ। ਕਾਂਗਰਸੀ ਰੋਟੀਆਂ ਸੇਕ ਕੇ, ਆਪਣਾ ਕੰਮ ਕੱਢ ਕੇ, ਲੋਕਾਂ ਨੂੰ ਆਪਣੇ ਤਰਸ ਤੇ ਛੱਡ ਕੇ ਇਹ ਮੌਕਾ ਪ੍ਰਸਤੀ ਦੀ ਰਾਜਨੀਤੀ ਖੇਡ ਰਹੇ ਨੇ। ਅੱਜ ਜੇ ਪੰਜਾਬ ਦੀ ਬਰਬਾਦੀ ਤੇ ਤਬਾਹੀ ਦਾ ਵੱਡਾ ਕਾਰਨ ਮੈਂ ਕਹਿ ਸਕਦਾ ਕਿ ਕਾਂਗਰਸ ਤੇ ਆਪ ਦੀ ਜਿਹੜੀ ਲੁਕਵੀਂ ਸਾਂਝ ਆ, ਉਹ ਕਿਉਂਕਿ ਸੱਤਾ ਧਿਰ ਤੇ ਵਿਰੋਧੀ ਧਿਰ ਜਦੋਂ ਇਕੱਠੇ ਹੋ ਜਾਣ ਤਾਂ ਸਰਕਾਰਾਂ ਨੂੰ ਕੋਈ ਰੋਕਣ ਵਾਲਾ, ਟੋਕਣ ਵਾਲਾ ਰਹਿੰਦਾ ਨਹੀਂ ਤੇ ਆਪ ਮੁਹਾਰੇ ਸਰਕਾਰਾਂ ਮਨਮਰਜ਼ੀ ਦੀ ਖੇਡ ਖੇਡਦੀਆਂ ਨੇ। ਆਹ ਹਾਲ ਅੱਜ ਪੰਜਾਬ ਦੇ ਵਿੱਚ ਹੋਇਆ। ਇਸੇ ਕਰਕੇ ਪੰਜਾਬ ਦਾ ਖਜ਼ਾਨਾ ਖਾਲੀ ਆ। ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਜੋਗਾ ਪੈਸਾ ਨਹੀਂ, ਡੀਏ ਦਿੱਤੇ ਨਹੀਂ ਗਏ, ਏਰੀਅਰ ਦਿੱਤੇ ਨਹੀਂ ਗਏ, ਪੈਨਸ਼ਨਾਂ ਦੇ ਨਹੀਂ ਹੋ ਰਹੀਆਂ, ਕਿਸੇ ਸੜਕ ਦਾ ਟੋਆ ਨਹੀਂ ਭਰਿਆ, ਕਿਸੇ ਸਕੂਲ ਦੇ ਕਮਰੇ ਨੂੰ ਇੱਟ ਨਹੀਂ ਲੱਗੀ, ਕਿਸੇ ਹਸਪਤਾਲ ਦਾ ਕਮਰਾ ਨਹੀਂ ਬਣ ਸਕਿਆ, ਮਤਲਬ ਕਿਸੇ ਨੂੰ ਰੁਜ਼ਗਾਰ ਨਹੀਂ ਮਿਲ ਸਕਿਆ। ਸੋ ਅੱਜ ਜਿਹੜਾ ਅਨਾਰਕਤਾ ਦਾ ਮਾਹੌਲ ਆ, ਅਰਾਜਕਤਾ ਦਾ ਮਾਹੌਲ ਆ, ਉਹ ਵੀ ਮੈਂ ਸਮਝਦਾ ਸਰਕਾਰ ਦੀ ਜਿਹੜੀ ਮਿਸ ਹੈਂਡਲਿੰਗ ਆ, ਉਹਦਾ ਉਹ ਵੱਡਾ ਕਾਰਨ ਆ। ਸੋ ਇਹਨਾਂ ਦੇ ਕੱਚਪਣੇ ਦਾ, ਇਹਨਾਂ ਦੇ ਅਣਜਾਣਪਣੇ ਦਾ, ਇਹਨਾਂ ਦੇ ਫੁਕਰੇਪਣ ਦਾ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਚੰਦੂਮਾਜਰਾ ਸਾਹਿਬ, ਲੋਕਾਂ ਦੀ ਇੱਕ ਆਵਾਜ਼ ਹੈ ਕਿ ਸਾਨੂੰ ਸਕੀਮਾਂ ਨਹੀਂ ਚਾਹੀਦੀਆਂ, ਅਸੀਂ ਕਹਿੰਦੇ ਕਿ ਸਾਡੇ ਕੰਮ ਹੋਣ। ਇਹੋ ਜਿਹੀ ਇੱਕ ਅਕਾਲੀ ਦਲ ਵੱਲੋਂ ਕਿਹੜਾ ਰੋਡ ਮੈਪ ਹੋਏਗਾ ਕਿ ਜੋ ਤੁਸੀਂ ਇਸ ਵਾਰੀ ਲੋਕਾਂ ਦੇ ਹਿੱਤ ਦੀ ਕੋਈ ਗੱਲਾਂ ਕਰੋ?
ਦੇਖੋ, ਭਾਵੇਂ ਮੈਂ ਬੜੇ ਐਲਾਨੀਆ ਤੌਰ ਤੇ ਕਹਿਣਾ ਕਿ ਮੈਂ 5 ਸਾਲ ਮੈਂਬਰ ਪਾਰਲੀਮੈਂਟ ਰਿਹਾ, ਮੇਰੇ 5 ਸਾਲਾਂ ਦੇ ਕੰਮ ਤੇ 70 ਸਾਲਾਂ ਵਿੱਚ ਬਣੇ ਅੱਜ ਤੱਕ ਦੇ ਐਮਪੀਜ਼ ਦੇ ਕੰਮ ਜੇ ਨਾਪੇ ਜਾਣ, ਕੰਪੇਅਰ ਕੀਤੇ ਜਾਣ, ਤੇ ਮੇਰੇ 5 ਸਾਲਾਂ ਦੇ ਕੰਮ 10 ਗੁਣਾ ਜੇ ਵੱਧ ਨਾ ਹੋਣ 70 ਸਾਲਾਂ ਦੇ ਬਣੇ ਐਮਪੀਆਂ ਨਾਲੋਂ, ਤਾਂ ਮੈਨੂੰ ਕੋਈ ਵੋਟ ਨਾ ਪਾਵੇ। ਜੇ ਮੈਂ 5 ਸਾਲਾਂ ਵਿੱਚ 70 ਸਾਲਾਂ ਦੇ ਐਮਪੀਆਂ ਨਾਲੋਂ 10 ਗੁਣਾ ਵੱਧ ਕੰਮ ਕਰਕੇ ਦਿਖਾਏ ਆ, ਤਾਂ ਮੈਂ ਹੱਕਦਾਰ ਹਾਂ। ਮੈਂ ਇਸ ਇਲਾਕੇ ਦਾ ਜੰਮਪਲ ਹਾਂ, ਮੈਂ ਇਸ ਮਿੱਟੀ ਦਾ ਜੰਮਿਆ ਹੋਇਆ, ਮੈਨੂੰ ਇਸ ਮਿੱਟੀ ਦੇ ਲੋਕਾਂ ਨਾਲ ਮੋਹ ਆ। ਮੈਂ ਅਨੰਦਪੁਰ ਸਾਹਿਬ ਤੋਂ ਜੇ ਅੰਮ੍ਰਿਤਸਰ ਲਈ ਟ੍ਰੇਨ ਚਲਾ ਸਕਦਾ, ਜੇ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਬਣਾ ਸਕਦਾ, ਜੇ ਹਜੂਰ ਸਾਹਿਬ ਤੇ ਪਟਨਾ ਸਾਹਿਬ ਨੂੰ ਜਹਾਜ਼ ਚਲਾ ਸਕਦਾ, ਜੇ ਭਾਰਤ ਦੇ ਵਿੱਚ ਪਹਿਲਾ ਰਸੋਈ ਗੈਸ ਪ੍ਰੋਜੈਕਟ ਪਾਈਪ ਰਾਹੀਂ ਲਿਆਉਣ ਦਾ ਸ਼ੁਰੂਆਤ ਆਪਣੇ ਹਲਕੇ ਤੋਂ ਕਰਾ ਸਕਦਾ, ਜੇ ਇੱਕੋ ਇੱਕ ਹਲਕਾ ਜਿੱਥੇ 2 ਦਰਜਨ ਤੋਂ ਵੀ ਵੱਧ ਅੰਡਰ ਰੇਲਵੇ ਬ੍ਰਿਜ ਬਣੇ ਹੋਏ ਨੇ, ਜੇ ਇੱਕੋ ਹਲਕਾ ਜਿੱਥੇ 5 ਰੇਲਵੇ ਸਟੇਸ਼ਨ ਮੋਹਾਲੀ ਦਾ, ਖਰੜ ਦਾ, ਕੁਰਾਲੀ ਦਾ, ਅਨੰਦਪੁਰ ਸਾਹਿਬ ਦਾ, ਮੋਰਿੰਡੇ ਦਾ, ਜਿਹੜੇ ਅਪਗ੍ਰੇਡ ਹੋਏ ਨੇ, ਸੋ NFL ਜਿਹੜਾ ਬੰਦ ਕਰਤਾ ਸੀ ਭਾਰਤ ਸਰਕਾਰ ਨੇ, ਉਹ ਮੁੜ ਚਾਲੂ ਕਰਾ ਸਕਦਾ। ਸੋ ਮੈਂ ਅੱਗੇ ਨੂੰ ਜੋ ਵਾਅਦਾ ਕਰੂੰਗਾ ਤਾਂ ਲੋਕ ਮੇਰੇ ਤੇ ਭਰੋਸਾ ਕਰਨਗੇ ਵੀ ਜੇ ਲੈਂਡ ਐਕੁਜੀਸ਼ਨ ਐਕਟ ਭਾਰਤ ਸਰਕਾਰ ਦਾ ਲਿਆਂਦਾ ਹੋਇਆ ਪਾਰਲੀਮੈਂਟ ਦੇ ਵਿੱਚ ਵਾਪਸ ਕਰਵਾ ਸਕਦੇ ਆ, ਸੱਜਣ ਕੁਮਾਰ ਵਰਗਾ ਜਿਹੜਾ 5 ਮਿੰਟ ਥਾਣੇ ਨਹੀਂ ਸੀ ਬੈਠਿਆ, ਸਿੱਖਾਂ ਦੇ ਕਤਲੇਆਮ ਦਾ ਕਾਤਲ, ਉਹਨੂੰ ਸਾਲਾਂ ਬੱਧੀ ਜੇਲ੍ਹ 'ਚ ਪਾਇਆ ਜਾ ਸਕਦਾ। ਜੇ ਆਪਣੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਹੋਮ ਦੀ ਵਿਜ਼ਿਟ ਕਰਾ ਕੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਵਿਵਸਥਾ ਤਿਆਰ ਕਰਾਈ ਜਾ ਸਕਦੀ ਆ। ਤਾਂ ਮੈਂ ਅੱਜ ਵਾਅਦਾ ਕਰਦਾ, ਬੀਬੀਆਂ ਖੜ੍ਹੀਆਂ ਨੇ, ਮੈਂ ਇਹਨਾਂ ਨਾਲ ਵਾਅਦਾ ਕੀਤਾ, ਜੇ ਲੋਕਾਂ ਨੇ ਮੌਕਾ ਦਿੱਤਾ, ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ, ਯਕੀਨ ਕਰਿਓ ਸਾਲ ਡੇਢ ਸਾਲ ਦੇ ਅੰਦਰ ਹਲਕੇ ਅਨੰਦਪੁਰ ਸਾਹਿਬ ਦਾ ਇੱਕ ਘਰ ਐਸਾ ਨਹੀਂ ਹੋਵੇਗਾ ਜਿਸ ਘਰ ਦੀ ਰਸੋਈ ਵਿੱਚ ਰਸੋਈ ਗੈਸ ਪਾਈਪ ਰਾਹੀਂ ਨਹੀਂ ਆਏਗੀ। ਔਰ ਇਸ ਇੱਕ ਸਾਲ ਦੇ ਵਿੱਚ ਵਿੱਚ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਕਾਰਗੋ ਟਰਮੀਨਲ ਸ਼ੁਰੂ ਕਰਵਾ ਕੇ ਇਸ ਇਲਾਕੇ ਦੇ ਲੋਕਾਂ ਦਾ ਦੁੱਧ, ਮਤਲਬ ਸਬਜ਼ੀਆਂ, ਫਲ, ਹਰ ਕਿਸਮ ਦੀਆਂ ਵਸਤੂਆਂ ਬਾਹਰਲੇ ਮੁਲਕਾਂ ਨੂੰ ਜਾਣ ਲਈ ਵਿਵਸਥਾ ਤਿਆਰ ਹੋਏਗੀ। ਕਾਰਗੋ ਟਰਮੀਨਲ ਸ਼ੁਰੂ ਕਰਾ ਕੇ 10 ਗੁਣਾ ਆਮਦਨ ਇੱਥੇ ਵਧੇਗੀ, ਟਰਾਂਸਪੋਰਟੇਸ਼ਨ ਮਿਲੇਗੀ, ਹੈਂਡਲਿੰਗ ਦਾ, ਲੋਡਿੰਗ ਦਾ, ਅਨਲੋਡਿੰਗ ਦਾ ਇੰਨਾ ਕੰਮ ਮਿਲੂਗਾ, ਕੈਨੇਡਾ ਅਮਰੀਕਾ ਜਾਣ ਦੀ ਬੱਚਿਆਂ ਨੂੰ ਲੋੜ ਨਹੀਂ ਪਏਗੀ। ਇਹ ਇਸ ਤਰ੍ਹਾਂ ਦੀ ਫਿਰ ਹੋਰ ਇੱਕ ਦੋ ਪ੍ਰੋਜੈਕਟ ਜਿਹੜੇ ਲਿਆ ਕੇ ਅਸੀਂ ਇੱਥੇ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਨੇ ਆ ਤੇ ਬਾਘਾ ਤੇ ਹੁਸੈਨੀ ਵਾਲਾ ਬਾਰਡਰ ਨੂੰ ਅਸੀਂ ਖੁਲ੍ਹਾ ਕੇ ਵਪਾਰ ਲਈ, ਕਾਰੋਬਾਰ ਲਈ, ਬਾਹਰਲੇ ਮੁਲਕਾਂ ਲਈ ਇੱਥੋਂ ਸਮਾਨ ਜਾਏਗਾ, ਉਹ ਵਿਵਸਥਾ ਬਣਾ ਕੇ ਇਹ ਖਿੱਤਾ ਜਿਹੜਾ ਹਿੰਦੁਸਤਾਨ ਦਾ ਸਭ ਤੋਂ ਅਮੀਰ ਖਿੱਤਾ ਬਣੇਗਾ। ਜੇ ਲੋਕਾਂ ਨੇ ਮੌਕਾ ਦਿੱਤਾ, ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਵਿੱਚ ਅਸੀਂ ਬਾਘਾ ਬਾਰਡਰ ਵਪਾਰ ਲਈ ਖੁਲ੍ਹਾਵਾਂਗੇ। MSP ਦੀ ਲੋੜ ਹੀ ਨਹੀਂ ਪਏਗੀ, ਇੰਨੀ ਆਮਦਨ ਅਸੀਂ ਬਾਘਾ ਬਾਰਡਰ ਹੁਸੈਨੀਵਾਲਾ ਰਾਹੀਂ ਵਪਾਰ ਸ਼ੁਰੂ ਕਰਾ ਕੇ ਕਰਵਾ ਸਕਦੇ ਹਾਂ।
ਖਰੜ ਦੇ ਲੋਕਾਂ ਦੀ ਡਿਮਾਂਡ ਹੈ ਕਿ ਖਰੜ ਦੇ ਵਿੱਚ ਬੱਸ ਸਟੈਂਡ ਹਜੇ ਤੱਕ ਬਣਿਆ ਨਹੀਂ ਗਾ। ਪਹਿਲਾਂ ਵੀ ਕਈ ਵਾਰ ਸਰਕਾਰਾਂ ਆਈਆਂ, ਅਕਾਲੀ ਦਲ ਦੀ ਵੀ ਆਈ ਹੈ, ਕਾਂਗਰਸ ਦੀ ਵੀ ਆਈ ਹੈ, ਇਸ ਵਾਰ ਆਪ ਦੀ ਵੀ ਆਈ ਹੈ, ਮਗਰ ਬੱਸ ਸਟੈਂਡ ਤਾਂ ਫੇਰ ਅਲੋਪ ਹੈ।
ਦੇਖੋ, ਕਾਂਗਰਸੀ ਇੰਨੇ ਬੇਈਮਾਨ ਆ। ਸਾਡੀ ਇੱਥੇ ਕਮੇਟੀ ਆ, 300 ਕਰੋੜ ਰੁਪਈਆ ਪਿਆ, ਕਮੇਟੀ ਮਤਾ ਪਾਉਂਦੀ ਆ, ਡਾਇਰੈਕਟੋਰੇਟ ਦੇ ਵਿੱਚ ਰਖਾ ਦਿੰਦੇ ਆ। ਮਤਲਬ ਇੱਥੇ ਆਪਣਾ ਜਿਹੜਾ ਨਹਿਰ ਦਾ ਪਾਣੀ ਆ, ਉਹ ਲਿਆਉਣ ਦਾ ਪ੍ਰੋਜੈਕਟ ਤਿਆਰ ਹੋਇਆ ਪਿਆ, ਪਰ ਸਰਕਾਰ ਪੈਸਾ ਨਹੀਂ ਖਰਚਣ ਦਿੰਦੀ ਵੀ ਇਹਦੇ ਅਕਾਲੀਆਂ ਦਾ ਨਾਂ ਨਾ ਵੱਜੇ। ਆਹ ਨਾਲ ਇਲਾਕੇ ਦੇ ਵਿੱਚ ਹਾਹਾਕਾਰ ਮਚੀ ਹੋਈ ਆ, ਸਾਰਾ ਗੰਦਾ ਪਾਣੀ ਰੁਕਿਆ ਖੜ੍ਹਾ ਔਰ ਬੜਾ ਵੱਡਾ ਨੁਕਸਾਨ ਹੋਏਗਾ। ਉਹ ਪਾਣੀ ਨੂੰ ਮਤਲਬ ਉੱਥੇ ਟਰੀਟਮੈਂਟ ਪਲਾਂਟ ਲਾਉਣ ਵਾਸਤੇ ਨਹੀਂ ਪੈਸਾ ਦੇਣ ਨੂੰ ਤਿਆਰ, ਖਰਚਣ ਦੀ ਆਗਿਆ ਨਹੀਂ ਦੇ ਰਹੀ। ਮਤਲਬ ਇਹ ਜਿਹੜੇ ਸਾਰੇ ਇੱਥੇ ਭਾਵੇਂ ਬੱਸ ਸਟੈਂਡ ਦੀ ਗੱਲ ਆ, ਆਹ ਜਿਹੜਾ ਫਲਾਈਓਵਰ ਬਣਾਇਆ ਖਰੜ ਦੇ ਵਿੱਚੋਂ ਕਿੰਨੀ ਟ੍ਰੈਫਿਕ ਦਾ ਮਾੜਾ ਹਾਲ ਹੁੰਦਾ, ਇਹ ਵੀ ਅਸੀਂ ਉਹ ਬਣਾਇਆ। ਤੇ ਜੇ ਇਹ ਬਣਾ ਸਕਦੇ ਆ ਤਾਂ ਅਸੀਂ ਬੱਸ ਸਟੈਂਡ ਵੀ ਬਣਾਵਾਂਗੇ। ਪਰ ਕਾਂਗਰਸੀਆਂ ਨੂੰ ਅੜਿੱਕੇ ਲਾਉਣ ਜੋਗੇ ਨਾ ਛੱਡਣ ਲੋਕ। ਜੇ ਅੜਿੱਕੇ ਲਾਉਣ ਜੋਗੇ ਨਹੀਂ ਛੱਡਣਗੇ ਤਾਂ ਮੈਂ ਕਹਿੰਦਾ ਸੂਬੇ ਦਾ ਵਿਕਾਸ ਹੋਏਗਾ, ਖਰੜ ਦਾ ਵਿਕਾਸ ਹੋਏਗਾ। ਖਰੜ ਦੇ ਵਿੱਚ ਗਿੱਲ ਸਾਹਿਬ ਨੇ ਕਿਹਾ ਵੀ ਇੱਕ ਟ੍ਰੇਨ ਰੁਕਾ ਦਿਓ ਸ਼ਤਾਬਦੀ, ਇੱਕ ਵੋਟ ਤੁਹਾਨੂੰ ਮੰਗਣ ਵਾਸਤੇ ਨਹੀਂ ਆਉਣਾ ਪਊ, ਘਰੇ ਜਾ ਕੇ ਲੋਕ ਵੋਟਾਂ ਪਾਉਣਗੇ। ਮੈਂ ਦੋ ਸ਼ਤਾਬਦੀਆਂ ਰੁਕਵਾਤੀਆਂ। ਸੋ ਇਸ ਕਰਕੇ ਜੋ ਇੱਥੇ ਕਿਹਾ ਲੋਕਾਂ ਨੇ ਅਸੀਂ ਕਰਕੇ ਦਿਖਾਇਆ, ਜੋ ਕਹਾਂਗੇ ਉਹ ਕਰਕੇ ਦਿਖਾਵਾਂਗੇ। ਬੱਸ ਸਟੈਂਡ ਬਣੇਗਾ ਜ਼ਰੂਰ, ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ।